ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਬਹੁਤ ਵੱਡਾ ਪੰਜਾਬ ਦੇ ਨਾਲ ਦਗਾ ਕਰਨ ਜਾ ਰਹੀ ਆ। ਦੋਸਤੋ, ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਬਹੁਤ ਵੱਡਾ ਇੱਕ ਧੋਖਾ ਹੋਣ ਜਾ ਰਿਹਾਗਾ। ਦੋਸਤੋ, ਗੱਲਬਾਤ ਕਰਾਂਗੇ ਮੋਦੀ ਦਾ ਪੰਜਾਬ ਦੇ ਵਿੱਚ ਦੋ ਦਿਨਾਂ ਦਾ ਜਿਹੜਾ ਦੌਰਾ ਹੈ, ਇਹਦੇ ਦਰਮਿਆਨ ਕੀ ਕੀ ਗੋਂਦਾਂ ਗੁੰਦੀਆਂ ਗਈਆਂ ਨੇ ਅੰਡਰਗਰਾਉਂਡ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਕੁ ਦਿਨਾਂ ਤੋਂ ਤੁਸੀਂ ਅਖਬਾਰ ਦੇ ਵਿੱਚ ਪੜ੍ਹ ਰਹੇ ਹੋਵੋਗੇ ਕਿ ਨਰਿੰਦਰ ਮੋਦੀ ਦਾ ਪੰਜਾਬ ਦਾ ਦੋ ਦਿਨਾਂ ਦਾ ਦੌਰਾ ਆ ਚੁੱਕਿਆ। ਠੀਕ ਹੈ, ਉਹਨਾਂ ਨੇ ਆਉਣਾ ਹੀ ਆ ਪ੍ਰਚਾਰ ਕਰਨ, ਪਰ ਉਹ ਤੋਂ ਪਹਿਲਾਂ ਦੋਸਤੋ ਇੱਕ ਬਹੁਤ ਵੱਡੀ ਪਲੈਨਿੰਗ ਕੀਤੀ ਗਈ ਆ, ਜਿਹਦੇ 'ਚ ਮੈਂ ਪਹਿਲਾਂ ਵੀ ਇੱਕ ਲਾਈਵ ਦੇ ਵਿੱਚ ਕਹਿ ਕੇ ਹਟਿਆਂਗਾ ਕਿ ਜਿਹੜੀ ਬਹੁਸੰਮਤੀ ਵੋਟ ਆ, ਉਹ ਤਾਂ ਉਹਨਾਂ ਨੇ ਟਾਰਗੇਟ ਕੀਤੀ ਹੋਈ ਆ, ਤੇ ਨਾਲ ਉਹਨਾਂ ਨੇ ਹੁਣ ਐਸਸੀ ਤੇ ਬੀਸੀ ਵੋਟ ਦੇ ਉੱਪਰ ਜਿਹੜਾ ਹੈਗਾ ਆਪਣਾ ਨਿਸ਼ਾਨਾ ਸਾਧਿਆ। ਕੋਈ ਬਾਤ ਨਹੀਂ, ਉਹਨਾਂ ਦਾ ਹੱਕ ਬਣਦਾ। ਜਿਹੜੀ ਵੀ ਕੋਈ ਸਿਆਸੀ ਪਾਰਟੀ ਆ, ਆਪਣੀਆਂ ਵੋਟਾਂ ਦੀ ਖਾਤਰ ਜੁਗਾੜ ਕਰਦੀ ਹੀ ਹੁੰਦੀ ਆ, ਕਰਨਾ ਚਾਹੀਦਾ, ਪਰ ਜਿਹੜਾ ਤਰੀਕਾ ਹੈ, ਢੰਗ ਸਹੀ ਹੋਣਾ ਚਾਹੀਦਾ। ਅਗਰ ਤੁਸੀਂ ਢੰਗ ਗਲਤ ਵਰਤੋਗੇ ਤਾਂ ਸਵਾਲ ਉੱਠਣਗੇ। ਹੁਣ ਸਵਾਲ ਦੋਸਤੋ ਕੀ ਹੈ ਕਿ ਤੁਹਾਨੂੰ ਸੁਣਨ ਦੇ ਵਿੱਚ ਮਾੜਾ ਮੋਟਾ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਨੇ ਕਿ ਗੁਰਮੀਤ ਰਾਮ ਰਹੀਮ ਪੈਰੋਲ ਤੇ ਫੇਰ ਬਾਹਰ ਆ ਸਕਦਾ, ਪਰ ਵੱਡੇ ਟੀਵੀ ਚੈਨਲਾਂ ਤੇ ਇਹ ਗੱਲਬਾਤ ਨਹੀਂ ਤੁਸੀਂ ਦੇਖੀ ਹੋਣੀ, ਕਿਉਂਕਿ ਇਹ ਪਲੈਨਿੰਗ ਅੰਦਰ ਖਾਤੇ ਬਣ ਚੁੱਕੀ ਹੈ। ਦੋਸਤੋ, ਗੁਰਮੀਤ ਰਾਮ ਰਹੀਮ ਨੇ ਜਿਹੜੀ ਹੁਣ ਸ਼ਰਤ ਰੱਖੀ ਹੈ, ਕਿਉਂਕਿ ਸਭ ਤੋਂ ਵੱਡੀਆਂ ਚੋਣਾਂ ਇਹੀ ਨੇਗੀਆਂ ਜਿਨ੍ਹਾਂ ਦੇ ਵਿੱਚ ਉਹ ਆਪਣੀ ਸ਼ਰਤ ਮਨਵਾ ਸਕਦਾ ਸੀਗਾ, ਤੇ ਉਹਨੇ ਸ਼ਰਤ ਹੁਣ ਕੱਲੀ ਪੈਰੋਲ ਦੀ ਨਹੀਂ ਰੱਖੀ, ਉਹਨੇ ਆਪਣੇ ਬਰੀ ਹੋਣ ਦੀ, ਪੱਕੇ ਤੌਰ ਤੇ ਬਾਹਰ ਆਉਣ ਦੀ ਦੋਸਤੋ ਉਹਨੇ ਬੀਜੇਪੀ ਤੋਂ ਜਿਹੜੀ ਸ਼ਰਤ ਮਨਵਾਈ ਗਈ ਹੈ। ਇਸੇ ਕਾਰਨ ਕਰਕੇ ਬੀਜੇਪੀ ਦੇ ਕੈਂਡੀਡੇਟ, ਸਾਰੀ ਪਾਰਟੀ ਬੀਜੇਪੀ ਦੀ ਪੂਰੀ ਕੌਨਫੀਡੈਂਸ ਦੇ ਨਾਲ ਜਿਹੜੀਆਂ ਵੋਟਾਂ ਦੇ ਵਿੱਚ ਉਹ ਉਤਰੀ ਹੋਈ ਆ, ਚੋਣਾਂ ਲੜ ਰਹੀ ਹੈ। ਇਸੇ ਕਾਰਨ ਕਰਕੇ ਹੀ ਉਹਨਾਂ ਨੇ ਪਹਿਲਾਂ ਅਕਾਲੀ ਦਲ ਦੇ ਨਾਲ ਸਮਝੌਤਾ ਕਰਨ ਨੂੰ ਤਵੱਜੋ ਨਹੀਂ ਦਿੱਤੀ। ਹੁਣ ਦੋਸਤੋ, ਸਵਾਲ ਪੈਦਾ ਇਹ ਹੁੰਦਾਗਾ ਕਿ ਅਗਰ ਉਹਨਾਂ ਨੇ ਐਸਾ ਕਰ ਦਿੱਤਾ, ਕਿਉਂਕਿ ਕੇਂਦਰ ਸਰਕਾਰ ਕਰ ਸਕਦੀ ਹੈ, ਅਗਰ ਤੁਹਾਡੇ ਕੋਲ ਪਾਵਰ ਹੈ ਤਾਂ ਤੁਸੀਂ ਬਿਲਕੁਲ ਕਿਸੇ ਨੂੰ ਵੀ ਕੇਸ ਵਾਪਸ ਲੈ ਕੇ ਬਾਹਰ ਕੱਢ ਸਕਦੇ ਹੋ। ਦੋਸਤੋ, ਅਗਰ ਐਸਾ ਹੋ ਗਿਆ, ਸੋਚ ਕੇ ਦੇਖੋ ਤਾਂ ਕੀ ਹੋਵੇਗਾ।
ਪੰਜਾਬ ਦੇ ਹਾਲਾਤ ਖਰਾਬ ਹੋਣਗੇ, ਪੰਜਾਬ ਦੇ ਵਿੱਚ ਸਾਨੂੰ ਰਗੜ ਕੇ ਰੱਖ ਦਿੱਤਾ ਜਾਊਗਾ। ਵੀਰ ਮੇਰਿਓ, ਇਹਨੂੰ ਤੁਸੀਂ ਇਹ ਨਾ ਸਮਝਿਓ ਕਿ ਮੈਂ ਕਿਸੇ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਡਰਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਮੈਂ ਜੋ ਸੰਭਾਵਨਾ ਹੈਗੀ ਆ ਮੈਂ ਉਹਦੀ ਗੱਲ ਕਰ ਰਿਹਾ, ਔਰ ਇਹ ਸੰਭਾਵਨਾ ਸੱਚ ਹੋਣ ਜਾ ਰਹੀ ਆ। ਜੇਕਰ ਮੈਂ ਕਹਿੰਦਾ ਤੁਸੀਂ ਇਹ ਮੰਨ ਕੇ ਚੱਲੋ ਕਿ ਇੱਕ ਪਰਸੈਂਟ ਵੀ ਅਗਰ ਇਸ ਇਹ ਸੱਚ ਹੋ ਗਈ ਤਾਂ ਸੋਚ ਕੇ ਦੇਖੋ ਦੋਸਤੋ, ਕੱਲ੍ਹ ਨੂੰ ਫਿਰ ਕੀ ਹੋਊਗਾ। ਤੁਸੀਂ ਮਤਲਬ ਪੰਜਾਬ ਦੇ ਵਿੱਚ ਤੁਹਾਡੀ ਔਕਾਤ ਕੀ ਰਹਿ ਜੂਗੀ? ਸਾਡੇ ਧਰਮ ਦੇ ਉੱਪਰ ਹਮਲਾ ਕਰਕੇ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਦੇ ਵਿੱਚ ਰੋਲ ਕੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਵਾਂਗ ਰਚਾ ਕੇ, ਉਹਨਾਂ ਨੂੰ ਮਜ਼ਾਕ ਕਰਕੇ, ਇੱਕ ਬੰਦਾ ਕਤਲ ਕਰਕੇ, ਬਲਾਤਕਾਰ ਕਰਕੇ, ਕੁੜੀਆਂ ਦੇ ਨਾਲ, ਕਾਲਜ ਦੀਆਂ ਲੜਕੀਆਂ ਦੇ ਨਾਲ ਬਲਾਤਕਾਰ ਕਰਕੇ, ਉਹਨਾਂ ਦੇ ਮਾਪਿਆਂ ਨੂੰ ਮਾਰ ਕੇ ਦੋਸਤੋ ਜੇਕਰ ਜੇਲ੍ਹੋਂ ਬਾਹਰ ਆ ਗਿਆ, ਫਿਰ ਉਹਦੇ ਹੌਸਲੇ, ਉਹਨਾਂ ਦੇ ਬੰਦਿਆਂ ਦੇ ਹੌਸਲੇ ਕਿੰਨੇ ਕੁ ਬੁਲੰਦ ਹੋਣਗੇ ਤੁਸੀਂ ਸੋਚ ਸਕਦੇ ਹੋ। ਔਰ ਇਸ ਗੱਲ ਨੂੰ ਫਿਰ ਤੁਸੀਂ ਮੰਨੋ ਕੌਣ ਰੋਕੂਗਾ? ਪਰ ਦੋਸਤੋ ਮੇਰੀ ਇੱਕ ਅਪੀਲ ਆ ਤੁਹਾਨੂੰ ਹੱਥ ਜੋੜ ਕੇ, ਇਕੱਠੇ ਹੋ ਜਾਓ। ਜੇਕਰ ਤੁਸੀਂ ਇਕੱਠੇ ਨਹੀਂ ਹੁੰਦੇ, ਅਗਰ ਖਾਲਸਾ ਪੰਥ ਇਕੱਠਾ ਨਾ ਹੋਇਆ ਤੇ ਤੁਸੀਂ ਆਹੀ ਤੁਹਾਡੀਆਂ ਛੋਟੀਆਂ-ਛੋਟੀਆਂ ਲੜਾਈਆਂ, ਮੈਂ ਨਾਲ ਨਹੀਂ ਜਾਣਾ ਸਰਪੰਚ ਦੇ, ਮੈਂ ਸਾਬਕਾ ਸਰਪੰਚ ਦੇ ਨਾਲ ਨਹੀਂ ਜਾਣਾ, ਅਗਰ ਤੁਸੀਂ ਇਹੋ ਲੜਾਈਆਂ ਲੜਦੇ ਰਹਿ ਗਏ ਨਾ, ਤੁਸੀਂ ਸਿਰਫ ਇਹਦੇ ਜੋਗਰੇ ਹੀ ਰਹਿ ਜਾਣਾ, ਕਿਉਂਕਿ ਪੱਲੇ ਸਾਡੇ ਹੁਣ ਕਿਸੇ ਦੇ ਕੱਖ ਨਹੀਂ ਹੈਗਾ। ਕਿਉਂਕਿ ਘਰੇ ਦੋ ਦੋ ਜੀ ਆ ਅਸੀਂ, ਬੱਚੇ ਸਾਡੇ ਇੱਕ ਇੱਕ ਜਾਂ ਦੋ ਦੋ ਨੇ, ਉਹ ਬਾਹਰ ਨੇ। ਸਿਰਫ ਅਸੀਂ ਸਾਵੇਂ ਆਪ, ਜਿਹੜੀ ਆਪਾਂ ਕਹਿੰਦੇ ਹੁੰਦੇ ਹਾਂ ਇਕੱਲਾ ਨਾ ਹੋਵੇ ਪੁੱਤ ਜੱਟ ਦਾ, ਇਕੱਲੀ ਹੋਵੇ ਨਾ ਖੇਤਾਂ ਦੇ ਵਿੱਚ ਟਾਹਲੀ, ਉਹ ਸਾਡਾ ਟਾਹਲੀ ਵਾਲਾ ਹੁਣ ਹਾਲ ਹੈ। ਅਸੀਂ ਕੱਲਮ ਕੱਲੇ ਬੈਠੇ ਆ, ਪਰ ਅਜੇ ਵੀ ਅਜੇ ਵੀ ਸਾਡੇ ਕੋਲੇ ਮਤਲਬ ਵਕਤ ਹੈਗਾ ਕਿ ਅਸੀਂ ਅਗਰ ਇਹ ਵਕਤ ਨੂੰ ਸਾਂਭ ਕੇ ਸਿਆਣੇ ਬਣ ਗਏ, ਫੇਰ ਸਾਡਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਅਗਰ ਅਸੀਂ ਇੱਕ ਹੋ ਗਏ ਫੇਰ ਸਾਡਾ ਕੋਈ ਮੁਕਾਬਲਾ ਨਹੀਂ, ਸਾਡੀ ਕੌਮ ਦਾ ਕੋਈ ਮੁਕਾਬਲਾ ਨਹੀਂ। ਪਰ ਜੇਕਰ ਅਸੀਂ ਇਸੇ ਤਰ੍ਹਾਂ ਪਾਟੇ ਰਹੇ ਔਰ ਇਹਨਾਂ ਨੇ ਅੰਦਰ ਖਾਤੇ ਆਪਣਾ ਕੰਮ ਕਰਕੇ ਉਹਨੂੰ ਬਾਹਰ ਲੈ ਆਂਦਾ, ਤਾਂ ਦੋਸਤੋ ਫਿਰ ਤਾਂ ਮੈਂ ਇੱਕੋ ਹੀ ਗੱਲ ਕਹਿ ਸਕਦਾ ਕਿ ਭੁੱਲ ਜਾਓ, ਭੁੱਲ ਜਾਓ। ਕਿਉਂਕਿ ਸਾਡੇ ਅਸਲ ਦੇ ਵਿੱਚ ਕਾਰਨ ਕੀ ਆ ਨਾ, ਸਾਡਾ ਆਪਣਾ ਹੈ ਕੋਈ ਨਹੀਂ ਗਾ। ਕਿਤੇ ਫਿਰ ਆਪਾਂ ਕਾਂਗਰਸ ਤੇ ਭਰੋਸਾ ਕਰਾਂਗੇ, ਬੀਜੇਪੀ ਦੀ ਤਾਂ ਮੈਂ ਸੁਣਾਤੀ ਤੁਹਾਨੂੰ, ਫਿਰ ਕਾਂਗਰਸ ਤੇ ਭਰੋਸਾ ਕਰਾਂਗੇ ਜਿਹਨੇ ਸਾਡਾ ਅਕਾਲ ਤਖਤ ਢਾਹਿਆ, ਜਿਹਨੇ ਸਾਡੇ ਦਰਬਾਰ ਸਾਹਿਬ ਤੇ ਟੈਂਕ ਚਾੜ੍ਹੇ। ਆਮ ਆਦਮੀ ਪਾਰਟੀ ਤੇ ਭਰੋਸਾ ਕਰਾਂਗੇ ਜਿਹਨੇ ਸਾਡੇ ਨਾਲ ਹੁਣੀ ਪਿੱਠ 'ਚ ਛੁਰਾ ਮਾਰਿਆ, ਬੇਅਦਬੀਆਂ ਦੇ ਮਾਮਲਿਆਂ ਦਾ ਕੀ ਕਿਹਾ ਸੀਗਾ, ਮੁੜ ਕੇ ਬਾਤ ਤੱਕ ਨਹੀਂ ਪੁੱਛੀ। ਉਹਨਾਂ ਦਾ ਖੁਦ ਆਪਦਾ ਐਮਐਲਏ ਆਈਜੀ ਤੋਂ ਅਸਤੀਫਾ ਦੇ ਕੇ ਬਣਿਆ ਹੋਇਆ ਐਮਐਲਏ, ਉਹ ਬਿਲਕਦਾ ਫਿਰਦਾ, ਉਹਦੀ ਬਾਤ ਨਹੀਂ ਪੁੱਛੀ ਕਿਸੇ ਨੇ।
ਉਹ ਉਹ ਮਤਲਬ ਬੈਠਾਗਾ। ਅਗਰ ਉਹ ਸਾਡੇ ਨਾਲ ਦਗਾ ਕਰ ਸਕਦੇ ਨੇ ਤਾਂ ਦੋਸਤੋ, ਮੈਂ ਤੁਹਾਨੂੰ ਅਗਲੀ ਸੰਭਾਵਨਾ ਦੱਸ ਦਿੰਦਾ। ਜਿਵੇਂ ਬੀਜੇਪੀ ਕਾਂਗਰਸ ਦਾ ਚਾਕਲਾ ਕੱਢ ਕੇ ਲੈ ਕੇ ਗਈ ਆ, ਐਵੇਂ ਜੇਕਰ ਆਮ ਆਦਮੀ ਪਾਰਟੀ ਦਾ ਚਾਕਲਾ ਕਿਸੇ ਸਮੇਂ ਵੀ ਕੱਢਿਆ ਜਾ ਸਕਦਾ, ਕਿਉਂਕਿ ਸਿਰਫ ਭਗਵੰਤ ਮਾਨ ਬਚਿਆ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਹੈ ਜਿਹੜੀ, ਉਹਨੂੰ ਦੋਸ਼ੀ ਬਣਾ ਦਿੱਤਾ ਗਿਆਗਾ। ਆਮ ਆਦਮੀ ਪਾਰਟੀ ਜਦੋਂ ਦੋਸ਼ੀ ਬਣ ਚੁੱਕੀ ਹੈ, ਇਹਦੇ 'ਚ ਕਿਸੇ ਨੂੰ ਵੀ ਕਿਸੇ ਨੂੰ ਵੀ ਅੰਦਰ ਕੀਤਾ ਜਾ ਸਕਦਾਗਾ। ਉਹਦੇ ਲਈ ਪੰਜਾਬ ਦੇ ਸਭ ਤੋਂ ਅਗਰ ਕੋਈ ਮੁੱਖ ਬੰਦੇ ਨੇਗੇ ਤਾਂ ਭਗਵੰਤ ਮਾਨ ਨੇ। ਭਗਵੰਤ ਮਾਨ ਨੇ ਆਪਣਾ ਪ੍ਰਬੰਧ ਕੀਤਾ ਹੋਇਆ, ਉਹਨਾਂ ਨੇ ਗ੍ਰਹਿ ਮੰਤਰੀ ਦੇ ਰਾਹੀਂ ਆਪਣਾ ਪ੍ਰਬੰਧ ਪੱਕਾ ਕੀਤਾ ਹੋਇਆ, ਔਰ ਉਹ ਕਿਸੇ ਵੀ ਸਮੇਂ ਜਦੋਂ ਬੀਜੇਪੀ ਨੂੰ ਲੱਗੂਗਾ ਕਿ ਸਾਨੂੰ ਹੁਣ ਲੋੜ ਹੈ, ਉਹਨਾਂ ਨੇ ਚੁਟਕੀ ਮਾਰਨੀ ਆ, ਚੱਲ ਵੀ ਉਧਰ। ਔਰ ਇਹ ਸੱਚਾਈ ਹੈ। ਔਰ ਕਿਉਂਕਿ ਹੁਣ ਕੇਜਰੀਵਾਲ ਦੇ ਪੱਲੇ ਕੱਖ ਨਹੀਂ ਹੈਗਾ, ਭਗਵੰਤ ਮਾਨ ਜੀ ਨੂੰ ਵੀ ਪਤਾ ਹੈ ਕਿ ਕੇਜਰੀਵਾਲ ਜੀ ਤਾਂ ਆਪ, ਜਿਹੜਾ ਬੰਦਾ ਖੁਦ ਆਪਦਾ ਆਪ ਨਹੀਂ ਬਚਾ ਸਕਦਾ ਯਾਰ, ਦੂਜਾ ਕਿਸੇ ਦਾ ਕੋਈ ਕੀ ਬਚਾਊਗਾ? ਦੇਖੋ, ਸਿੱਧੀ ਜਿਹੀ ਗੱਲ ਹੈ ਤਾਂ ਇਹ ਤਾਂ ਬਿਲਕੁਲ ਸਪਸ਼ਟ ਗੱਲ ਹੈ ਕਿ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਬਚਾ ਸਕਦਾ, ਉਹ ਦੂਸਰੇ ਨੂੰ ਕਿਵੇਂ ਬਚਾਵੇਗਾ? ਇਸੇ ਕਾਰਨ ਕਰਕੇ ਜੋ ਇਹ ਮੈਂ ਸੰਭਾਵਨਾਵਾਂ ਤੁਹਾਨੂੰ ਦੱਸੀਆਂ ਨੇ, ਇਹਨਾਂ ਤੇ ਗੌਰ ਕਰਕੇ ਇਕੱਠੇ ਹੋ ਜਾਓ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਓ, ਉਥੋਂ ਲਹਿਰ ਸ਼ੁਰੂ ਕਰੋ, ਔਰ ਉਸ ਤੋਂ ਬਾਅਦ ਜਿੱਥੇ ਬੰਦਾ ਤੁਹਾਨੂੰ ਕੰਮ ਦਾ ਲੱਗਦਾ ਉਹਨੂੰ ਜਿਤਾਓ। ਬੰਦੇ ਦਾ ਕਿਰਦਾਰ ਦੇਖੋ, ਬੰਦੇ ਨੂੰ ਦੇਖੋ ਕਿ ਤੁਸੀਂ ਪਿੱਛੇ ਪਰਖਿਆ ਹੋਵੇ। ਪਾਰਟੀਆਂ ਨੂੰ ਹੁਣ ਛੱਡ ਦਿਓ। ਸਾਡੇ ਕੋਲ ਪਾਰਟੀ ਦੋਸਤੋ ਇੱਕੋ ਹੀ ਅਕਾਲੀ ਦਲ ਹੈ। ਅਕਾਲੀ ਦਲ ਦਾ ਲੀਡਰਸ਼ਿਪ ਨੇ ਬੇੜਾ ਗਰਕ ਕਰਤਾ। ਜੇਕਰ ਅੱਜ ਅਕਾਲੀ ਦਲ ਦਾ ਪ੍ਰਧਾਨ ਸਿਆਣਪ ਕਰਕੇ ਅਕਾਲੀ ਦਲ ਦੀ ਪ੍ਰਧਾਨਗੀ ਕਿਸੇ ਨੂੰ ਹੋਰ ਸਮਾ ਦਿੰਦਾ, ਕਮੇਟੀ ਬਣਾ ਦਿੰਦਾ, ਅੱਜ ਦੋਸਤੋ ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਜਿੱਤ ਕੇ ਲੈ ਕੇ ਜਾਂਦਾ, ਇਹ ਦਾਅਵੇ ਨਾਲ ਮੈਂ ਕਹਿ ਸਕਦਾ। ਪਰ ਨਹੀਂ, ਉਹਨਾਂ ਨੂੰ ਤਾਂ ਸਾਡੀ ਜਿੱਦ ਪਿਆਰੀ ਹੈ, ਉਹਨਾਂ ਨੇ ਪ੍ਰਧਾਨਗੀ ਛੱਡਣੀ ਨਹੀਂ ਹੈਗੀ। ਇਸ ਕਰਕੇ ਵਕਤ ਆਊਗਾ, ਸਭ ਕੁਝ ਬਦਲ ਜੂਗਾ, ਪਰ ਇੱਕ ਵਾਰੀ ਇਹਨਾਂ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਪੰਜਾਬੀਓ ਸਾਬਤ ਕਰੋ। ਇਹ ਨਾ ਹੋਵੇ ਕਿ ਅਸੀਂ ਕਿਧਰੇ ਕਿਸਾਨਾਂ ਦੇ ਝੰਡੇ ਚੱਕੀ ਫਿਰਦੇ ਹਾਂ, ਕੋਈ ਬੀਜੇਪੀ ਦਾ ਚੱਕ ਲਿਆ, ਕਿਸੇ ਨੇ ਕਾਂਗਰਸ ਦਾ ਚੱਕ ਲਿਆ, ਕਿਸੇ ਨੇ ਕਿਸੇ ਦਾ ਚੱਕ ਲਿਆ, ਔਰ ਜਿਹੜੀ ਸਾਡੀ ਬਾਕੀ ਦੀ ਵੋਟ ਹੈ ਉਹ ਇਕੱਠੀ ਪੈਣੀ ਆ, ਇਹ ਮਤਲਬ ਐਦਾਂ ਪੈਣੀ ਆ। ਇਹ ਜਿਹੜੇ ਅਸੀਂ ਝੰਡੇ ਚੱਕੀ ਫਿਰਦੇ ਨਾ, ਅਸੀਂ ਇਕੱਲੇ ਹੈਗੇ, ਅਸੀਂ ਇੰਨੇ ਕੁ, ਲੇਕਿਨ ਵੰਡੇ ਫਿਰਦੇ ਆ ਪੰਜ ਜਗ੍ਹਾ ਤੇ ਉੱਤੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਜੇਕਰ ਤੁਹਾਨੂੰ ਕੋਈ ਕੰਮ ਦੀ ਗੱਲ ਲੱਗੀ ਤਾਂ ਕਮੈਂਟ ਕਰਕੇ ਵੀ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।